ओम नमः शिवाय ओम नमः शिवाय ओम नमः शिवाय ओम नमः शिवाय मेरा नाम राघव है जी ਤੇ ਮੈਂ ਸਾਰੇ ਬਖਤਾਂ ਨੂੰ ਅੱਜ ਓਮ ਨਮਾ ਸ਼ਿਵਾਏ ਜੈ ਸ਼ਿਵ ਸ਼ੰਕਰ ਹਰ ਹਰ ਮਹਾਦੇਵ ਅੱਜ ਪੁੱਜਿਓ ਮੰਦਰ ਤੇ ਸਾਵਣ ਮਹੀਨੇ ਸ਼ੁਰੂਆਤ ਹੋ ਚੁੱਕੀ ਪਹਿਲਾ ਸੋਮਵਾਰ ਹੈ ਤੁਹਾਡੇ ਲੋਕ ਕਿਸ ਤਰ੍ਹਾਂ ਪੂਜਾ ਅਚਨਾ ਕੀਤੀ ਜਾ ਰਹੀ ਹੈ ਦੇਖੋ ਜੀ ਅੱਜ ਮੰਦਿਰ ਦੇ ਵਿੱਚ ਅੱਜ ਸ਼ਿਵਾਲਾ ਮੰਦਿਰ ਦੇ ਵਿੱਚ ਮੈਂ ਆਇਆ ਤੇ ਅੱਜ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਹੈਗਾ ਪੂਰਨਿਮਾ ਤੋਂ ਬਾਅਦ ਜਦੋਂ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਆਉਂਦਾ ਹੈ ਬਲਕਿ ਹਰ ਸੋਮਵਾਰ ਦੇ ਵਿੱਚ ਆਪਣਾ ਸ਼ਿਵ ਮੰਦਿਰਾਂ ਦੇ ਵਿੱਚ ਜਿਹੜੇ ਹੈ ਮੇਲੇ ਲੱਗਦੇ ਨੇ ਰਧਾਲੂਆਂ ਦਾ ਸੈਲਾਬ ਉਮੜਦਾ ਹੈ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਲਈ ਅੱਜ ਅਸੀਂ ਵੀ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਆਏ ਆ ਤੇ ਭਗਵਾਨ ਸ਼ਿਵ ਜੀ ਦਾ ਅਭਿਸ਼ੇਕ ਕੀਤਾ ਹੈ ਮਨ ਨੂੰ ਬਹੁਤ ਪ੍ਰਸੰਤਾ ਹੋਈ ਹੈ ਜੀ ਕਾਫੀ ਉਡੀਕ ਹੁੰਦੀ ਹੈ ਸਾਵਣ ਮਹੀਨੇ ਦੀ ਬਿਲਕੁਲ ਜੀ ਸਾਵਣ ਮਹੀਨੇ ਦੇ ਵਿੱਚ ਸ਼ਿਵ ਭਗਤਾਂ ਦੇ ਲਈ ਇਹ ਇੱਕ ਵਿਸ਼ੇਸ਼ ਮਹੀਨਾ ਮੰਨਿਆ ਜਾਂਦਾ ਹੈ ਜਿਹਦੇ ਵਿੱਚ ਸ਼ਿਵ ਭਗਤ ਜਿਹੜੇ ਨੇ ਭਗਵਾਨ ਸ਼ਿਵ ਦੀ ਵਿਸ਼ੇਸ਼ ਆਰਾਧਨਾ ਕਰਦੇ ਨੇ ਪੂਜਾ ਕਰਦੇ ਨੇ ਤੇ ਭਗਵਾਨ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਮੇਰਾ ਨਾਮ ਬినੋਦ ਕੁਮਾਰ ਸੇਠ ਸ਼ਿਵਾਲਾ ਬਾਉ ਪਾਈਆਂ ਤੋਂ ਬੋਲ ਰਿਹਾ ਮੈਂ ਔਰ ਮੈਂ ਇੱਥੇ ਦੇ 30 ਸਾਲ ਹੋ ਗਏ ਮਨਨ ਤੇ ਸੇਵਾ ਕਰਦੇ ਬਿਲ ਪੱਤਰਾਂ ਦੀ ਪਰਮਾਤਮਾ ਦਾ ਬੜਾ ਸ਼ੁਕਰ ਹੈ ਮੈਂ ਬੇਦਰ ਬੜੇ ਭਗਤ ਜੁੜੇ ਹੋਏ ਨੇ ਜਿਹੜੇ ਕਿ ਨਾ ਬਿਲ ਪੱਤਰ ਲੈ ਕੇ ਜਾਂਦੇ ਆਂ ਔਰ ਚੜਾਉਂਦੇ ਆਂ ਆਪਾਂ ਲਿਖ ਕੇ ਲਿਖ ਕੇ ਉਹਨਾਂ ਦੇ ਦਿੰਦੇ ਆਂ ਜਿਹੜੇ ਸਾਦੇ ਪੱਤੇ ਆ ਉਹ ਲੋਕ ਲੈ ਕੇ ਆਉਂਦੇ ਨੇ ਇਸ ਕਰਕੇ ਇਹ ਪ੍ਰਭੂ ਦੀ ਬੜੀ ਦਿਹਾ ਹੈ ਔਰ ਪਰਮਾਤਮਾ ਦਾ ਸ਼ੁਕਰ ਹੈ ਭੱਤੇ ਵੀ ਕਾਫੀ ਸਾ ਦੇਖ ਲੋ ਬੜਾ ਸਾ ਅੱਜ ਦਾ ਦਿਨ ਜਿਹੜਾ ਬਹੁਤ ਗੁਵਿੱਤਰਕ ਨੇ ਗਿਆ ਹੈ ਉਹ ਕਰਨਾ ਹੀ ਸੋਮਵਾਰ ਮਹੀਨਾ ਸ਼ੁਰੂ ਹੋ ਚੁੱਕਾ ਹੈ ਇਹ ਪਹਿਲਾ ਸੋਮਵਾਰ ਹੈ ਇਸ ਕਰਕੇ ਹਰ ਲੇਡੀਆਂ ਨੇ ਬਰਤ ਰਖਣਾ ਹੁੰਦਾ ਔਰ ਲੇਡੀਆਂ ਆ ਕੇ ਪਹਿਲਾਂ ਅੱਛੇ ਅੱਛੇ ਮੱਥਾ ਦੇ ਕੇ ਫਿਰ ਵਰਤ ਸ਼ੁਰੂ ਕਰਦੀਆਂ ਉਹ ਕਹਿੰਦਾ ਜੀ ਕਿ ਅੱਜ ਅੱਜ ਦੁਪਹਿਰਾ ਹੈਗਾ ਸੋਮਵਾਰ ਦਾ ਉਹਦੀ ਰੌਣਕ ਬੜੀ ਹੈ ਉਹਦੇ ਬਾਅਦ ਬਾਹਰ ਭਗਤਾਂ ਦਾ ਯੋਰ ਬੜਾ ਹੈ ਕਿਉਂਕਿ ਭਗਤਾਂ ਸਾਰਿਆਂ ਨੇ ਅੱਜ ਸੋਮਵਾਰ ਦੇ ਦਿਨ ਪਹਿਲੇ ਦਿਨ ਉਹਨੇ ਮੱਥਾ ਦੇਖਣਾ ਉਹਦੇ ਬਾਅਦ ਰੋਜ਼ ਆਣਗੇ ਛਾਵ ਦਾ ਮਹੀਨਾ ਬਹੁਤ ਪਰੀਏ ਭਗਵਾਨ ਬੋਲੇ ਨਾਲ ਛਾਵ ਦਾ ਮਹੀਨਾ ਬਹੁਤ ਪਰੀਏ ਉਹ ਕਿ ਜਲਾ ਸ਼ਾਮ ਦਾ ਮਹੀਨਾ ਹੈ ਨਾ ਇਹਦੇ ਚ ਬੋਲੇਨਾਥ ਨੇ ਪੜਾਈ ਪੂਜਾ ਕੀਤੀ ਹੈ ਭਗਵਾਨ ਸ਼੍ਰੀ ਰਾਮ ਦੀ ਉਹ ਭਗਵਾਨ ਸ਼੍ਰੀ ਰਾਮ ਨੇ ਬੋਲੇਨਾਥ ਦੀ ਪੂਜਾ ਕੀਤੀ ਇਹ ਸੌਂ ਦਾ ਮਹੀਨਾ ਇਸ ਵਿੱਚ ਕੇ ਜਿਆਦਾ ਪ੍ਰਯਿਆ ਕੀਆ ਗਿਆ ਹੈ ਹੈ ਜੀ ਅੱਜ ਦੇ ਦਿਨ ਭਗਤ ਤਰੂਦਰਾ ਅਭਿਸ਼ੇਕ ਵੀ ਕਰਦੇ ਉਸ ਦੀ ਸਰ ਕੀਮਤਤਾ ਤਾ ਤਰੂਦਰਾ ਸ਼ੇਕ ਦੀ ਮਤਵ ਹੈ ਜੀ ਜਿਹੜੇ ਬੰਦੇ ਤੇ ਜਿਹੜੇ ਕਸ਼ਟ ਹੁੰਦੇ ਹੈ ਉਹ ਸਾਰੇ ਦੂਰ ਹੋ ਜਾਂਦੇ ਅੱਜ ਦੇ ਦਿਨ ਤਰੂਦਰਾ ਵੀ ਸ਼ੁਰੂ ਹੁੰਦਾ ਹੈ ਔਰ ਸਾਡੇ ਪੂਰਨਮਾਸ਼ੀ ਤੋਂ ਸ਼ੁਰੂ ਕਰਦੇ ਨੇ ਪੁਰਮਾਹੇ ਦਾ ਰੂਦਰ ਅਭੇਕ ਨੂੰ ਕਰਕੇ ਇਹ ਜਾ ਕੇ ਪੁਰਾਣੀ ਕਿੰਨਾ ਰੂਦਰ ਤੋਂ ਇੱਕ ਦਿਨ ਪਹਿਲਾਂ ਰੂਦਰ ਅਭੇਕ ਪੁਰਮਾਹੇ ਤੋਂ ਪਹਿਲਾਂ ਜਿਹੜਾ ਜਿਹੜਾ ਹੈਗਾ ਉਹ ਸਮਾਪਤ ਹੋਏਗਾ ਔਰ ਰੂਦਰ ਅਭੇਕ ਦਾ ਜਿਹੜਾ ਮਤਵ ਹੈ ਉਹ ਬੋਲੇਨਾਥ ਦੀ ਪੂਜਾ ਹੈ ਹਰ ਆਦਮੀ ਆਪਣੇ ਕਈ ਲੋਕ ਆਪਣੇ ਘਰਾਂ 'ਚ ਵੀ ਰੂਦਰ ਅਭੇਕ ਕਰਦੇ ਨੇ ਔਰ ਬੜੀ ਪ੍ਰੀਅ ਹੈ ਇਸ ਕਰਕੇ ਲੋਕ ਔਰ ਇਹਨੂੰ ਬੜੀ ਮੰਗਤ ਦਿੱਤੀ ਗਈ ਹੈ ਰੂਦਰ ਅਭੇਕ ਨੂੰ ਭਗਵਾਨ ਬੋਲੇਨਾਥ ਨੂੰ ਬਹੁਤ ਪਰੀਅ ਹੈ